ਸ਼ੀਲੋ ਵਾਲੇ ਸੰਤਾਂ ਦੇ ਡੇਰੇ ਡੇਲੋ ਰੋਡ ਸਾਹਨੇ ਵਾਲ ਹਰ ਸਾਲ ਦੀ ਤਰ੍ਹਾਂ 50 ਸਾਲ ਤੋਂ ਇਹ ਕੈਂਪ ਲਗਾ ਰਹੇ ਹਾਂ ਅਸੀਂ ਠੀਕ ਹੈ ਮਰੀਜ਼ਾਂ ਨੂੰ ਮੁਫਤ ਦਵਾਈਆਂ ਮੁਫਤ ਲੰੰਜ ਮੁਫਤ ਲੰਗਰ ਸਭ ਵਿਵਸਥਾ ਸਾਰੇ ਯਾਹ ਪਹਿਲੇ ਫਿਡਾਲਪੀਆ ਹਸਪੀਟਲ ਅੰਮਾਲਾ ਤੋਂ ਕਰਦੇ ਸੀ साल 25 साल करीब सिविल हस्पताल वाले लगाया इस साल असि संगरा हॉस्पिटल को तो लगा रहे डॉक्टर जोशी करके जानते हैं ਕਹਿਣਾ ਚਾਹੁੰਦਾ ਜਿਹੜਾ ਸਟੈਂਪ ਲਗਾਇਆ ਗਿਆ ਕਿਹੜੀ ਜਗ੍ਹਾ ਤੇ ਲਗਾਇਆ ਗਿਆ ਕੀ ਇਹ ਸ਼ੀਲੋਂ ਵਾਲੇ ਸੰਤਾਂ ਦੇ ਡੇਰੇ ਡੇਲੋ ਰੋਡ ਸਾਹਨੇ ਵਾਲ ਹਰ ਸਾਲ ਦੀ ਤਰ੍ਹਾਂ 50 ਸਾਲ ਤੋਂ ਇਹ ਕੈਂਪ ਲਗਾ ਰਹੇ ਹਾਂ ਅਸੀਂ ਠੀਕ ਹੈ ਮਰੀਜ਼ਾਂ ਨੂੰ ਮੁਫਤ ਦਵਾਈਆਂ ਮੁਫਤ ਲੈੰਜ ਮੁਫਤ ਲੰਗਰ ਸਭ ਵਿਵਸਥਾ ਸਾਰੇ ਟਰਸਟ ਵੱਲੋਂ ਹੁੰਦੀ ਹੈ ਕਿਹੜੀ ਟੀਮ ਹੁੰਦੀ ਹੈ ਅੱਜ یہاں ਪਹਿਲੇ ਫਿਡਾਲਪੀਆ ਹਸਪੀਟਲ ਅੰਮ੍ਰਾਲਾ ਤੋਂ ਕਰਦੇ ਸੀ ਫਿਰ 20 ਸਾਲ 25 ਸਾਲ ਕਰੀਬ ਸ਼ੀਲ ਹਰਤਾਲ ਵਾਲੇ ਲਗਾਇਆ ਇਸ ਸਾਲ ਅਸੀਂ ਸੰਗਰਾ ਹਸਪੀਟਲ ਹਨ ਉਹ ਵਾਰਿਆ ਕਰਦੇ ਕਿਸ ਪ੍ਰਕਾਰ ਜਿਹੜੀ ਜਿਹੜੀਆਂ ਅਸੀਂ ਚੈੱਕ ਅਪ ਹੁੰਦਾ ਕੀ ਕੇਵਲ ਅ ਸ਼ੂਗਰ ਦਾ ਬਲੱਡ ਪ੍ਰੈਸ਼ਰ ਬਾਗੀ ਜੋ ਇਸੇ ਜਿਸ ਲੋੜਵੰਦ ਬੰਦੇ ਨੂੰ ਐਨਕਾਂ ਦੇ ਨੰਬਰ ਵੀ ਦੇ ਜਾਂਦੇ ਨੇ ਐਨਕੇ ਵੀ ਦੀ ਜਾਂਦੀ ਹੈ ਫ੍ਰੀ ਤੁਸੀਂ ਬਸ ਇੱਥੀਆਂ ਨੇ ਕਿ ਜਿੱਦਾਂ ਮੈਡੀਸਿਨ ਵਗੈਰਾ ਜਾਂ ਸਾਹਿਬ ਮੈਡੀਸਿਨ ਫ੍ਰੀ ਕੈਂਪ ਦੇ ओਬੀਡੀ ਵੀ ਮੈਡੀਸਨ ਫ੍ਰੀ ਆਪਰੇਸ਼ਨ ਦੀ ਵੀ ਮੈਡੀਸਨ ਫ੍ਰੀ ਦੀ ਜਾਂਦੀ ਹੈ ਬਹੁਤ ਸਾਰੇ ਪਿੰਡ ਇਲਾਕੇ ਦੇ ਜਸਪਾਲ ਵਾਗਰ ਖਾਨਪੂਰ ਮੁੱਲਾਪੂਰ रामपुर रामनगर जसपाल वांगर और टंडारी लुधियाना हर तरह हर पंडा के लोग हाँ जी देखो ओपीडी करीब तीन सौ के करीब हो गई है जिसमें से सौ पेशेंट निकल चुके हैं ऑपरेशन अब आगे यहाँ ओपीडी चल रही है ये पता नहीं कितने निकलेंगे ਇਹ ਜਿਹੜਾ ਅੱਜ ਕੈਂਪ ਦੇ ਵਿੱਚ ਜਿਹੜਾ ਸੋਹਣੋ ਹੋਟਲ ਪੀਂ ਜਾਰੀਆਂ ਨੇ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਬਾਕੀ ਆਉਣ ਵਾਲੇ ਸਮੇਂ ਦਾ ਜਿੰਨਾ ਲੋੜ ਬੰਦਾ ਹੈ ਬਾਅਦ ਵਿੱਚ ਪੂਪੈਂਦੀ ਆ ਤਾਂ ਕੀ ਕਿਸ ਤਰ੍ਹਾਂ ਕੋ ਲੱਗੇ ਤਾਂ ਹਮੋਂ ਫਿਰ ਅਗਰ ਲੋੜ ਬੰਦੋ ਜੋ ਆਪ ਲੈ ਸਕਦਾ ਬਾਅਦ ਚ ਉਹ ਲੈ ਲੈਵੇ ਨਹੀਂ ਤਾਂ ਨਹੀਂ ਲੇਗਾ ਤਾਂ ਅਸੀਂ ਤਾਂਗੇ ਦਵਾਈਨ ਵੀ ਤਾਂਗੇ ਜੋ ਵੀ ਪ੍ਰੋਬਲਮ ਹੋਗੀ ਜਿੰਨੇ ਲਾਇਕ ਹੈ ਅਸੀਂ ਸੇਵਾ ਲਾਇਕ ਉਹਦਾ ਸੇਵਾ ਕਰਾਂਗੇ ਉਹਨਾਂ ਨੂੰ ਕਿਹਨਾਂ ਚਾਹੀਓ ਪ੍ਰੋਗਰਾਮ ਕੀਤਾ ਗਿਆ ਜਿਹੜਾ ਬਹੁਤ ਪਹਿਲਾਂ ਬਸ ਇਹ ਲੋਕਾਂ ਦੇ ਸਭ ਲੋ ਐਸੇ ਮਹਾਪੁਰਸ਼ ਲੋਕਾਂ ਦੇ ਸੇਵਾ ਨਾਲ ਸਹਿਯੋਗ ਨਾਲ ਇਹ ਕੈਂਪ ਲਗਾਉਣਾ ਹਰ ਸਾਲ ਹੰਸਲਾਜੀ ਕੈਂਪ ਲਗਾਇਆ ਗਿਆ ਪਹੁੰਚੇ ਕਿੰਨਾ ਵਧੀਆ ਦੇਖਦੇ ਹਾਂ ਕਿ ਅੱਜ ਕਿੰਨਾ ਬੜੀ ਕ੍ਰੈਡਿਟ ਕਰਦੇ ਨੇ ਅੱਜ ਹੈ ਜੀ ਬਹੁਤ ਵੱਡਾ ਉਪਰਾਲਾ ਹੈ ਨਾ ਕਰਨਾ ਦਾ ਡਾਕਟਰ ਜੋਸ਼ੀ ਦਾ ਹਰ ਸਾਲ ਇੱਥੇ ਕੈਂਪ ਲੱਗਦਾ ਅੱਖਾਂ ਦਾ ਲੋਕੋ ਨੂੰ ਬੜਾ ਇੰਤਜ਼ਾਰ ਰਹਿੰਦਾ ਹੈਗਾ ਕਿ ਭਾਈ ਇੱਥੇ ਵੀ ਡਾਕਟਰ ਦਾ ਤੇ ਸੀਲੋ ਵਾਲਾ ਡੇਰੇ ਕੈਂਪ ਲੱਗੇਗਾ ਅਸੀਂ ਆਪਣਾ ਫ੍ਰੀ ਇਲਾਜ ਕਰਾਵਾਂਗੇ ਹਰ ਤਰੀਕੇ ਦੇ ਮਰੀਜ਼ ਇੱਥੇ ਆਉਂਦੇ ਨੇ ਕਿ ਜਿਨ੍ਹਾਂ ਨੂੰ ਆਪੇ ਚਸ਼ਮੇ ਦੀ ਲੋੜ ਹੈਗੀ ਨੰਬਰ ਚੈੱਕ ਕਰਾਣੇ ਨੇ ਕੱਲੇ ਦਵਾਈਆਂ ਲੈਣੀਆਂ ਨੇ ਸਾਰੀਆਂ ਚੀਜ਼ਾਂ ਤੇ ਫਰੀ ਮਿਲਦੀਆਂ ਨੇ ਜਿਨ੍ਹਾਂ ਦੇ ਆਪਰੇਸ਼ਨ ਹੁੰਦੇ ਨੇ ਉਹਨਾਂ ਨੂੰ ਇੱਥੇ ਰੱਖਣ ਦਾ ਇੰਤਜ਼ਾਮ ਵੀ ਹੈਗਾ ਸਾਰਾ ਉਹਨਾਂ ਦਾ ਲੰਗਰ ਪਾਣੀ ਦਾ ਸ਼ਾਮ ਨੂੰ ਖੁੱਦ ਵੀ ਦਿੱਤਾ ਜਾਂਦਾ ਉਹਨਾਂ ਨੂੰ ਮਰੀਜ਼ਾਂ ਨੂੰ ਤੇ ਸਾਰੀਆਂ ਦਵਾਈਆਂ ਜੋ ਵੀ ਹੈਗਾ ਉੱਥੇ ਹਸਪਤਾਲ ਦੀ ਤਰਫੋਂ ਆਪਣੇ ਡਾਕਟਰਾਂ ਦੇ ਕਰਫੋਂ ਫਰੀ ਦਿੱਤਾ ਜਾਂਦਾ ਇਹ ਬਹੁਤ ਸਲਾਹਾਂਯੋਗ ਉਪਰਾਲਾ ਹੈਗਾ ਇਹਨਾਂ ਦਾ ਕਿ ਲੋਕਾਂ ਨੂੰ ਜਦੋਂ ਬਹੁਤ ਅੱਜ ਕੱਲ ਦੇ ਟਾਈਮ ਵਿੱਚ ਕਿ ਲੋਕਾਂ ਨੂੰ ਇਹ ਵੀ ਉਪਰਾਲੇ ਚਾਹੀਦੇ ਨੇ ਕਰਨੇ ਚਾਹੀਦੇ ਨੇ ਜਿਨ੍ਹਾਂ ਲੋਕਾਂ ਨੂੰ ਵੀ ਗਰੀਬ ਗੁਰਬਾ ਜੋ ਵੀ ਹੈਗਾ ਜ਼ਰੂਰਤਮੰਦ ਹੈਗਾ ਉਹਨੂੰ ਉਹਨੂੰ ਫਾਇਦਾ ਹੋਵੇ। ਇਹ ਜਿਹੜਾ ਅੱਖਾਂ ਦਾ ਸਿਲੋ ਵਾਲੇ ਸੰਤਾਂ ਵੱਲੋਂ ਇਹ ਡੇਰੇ ਵਿੱਚ ਹਰ ਸਾਲ ਲਾਇਆ ਜਾਂਦਾ ਜਿੱਥੇ ਮਰੀਜ਼ਾਂ ਦੀ ਚੈੱਕ ਅਪ ਕੀਤੀ ਜਾਂਦੀ ਹੈ ਜਿਨ੍ਹਾਂ ਨੂੰ ਲੋਡ ਹੁੰਦੀ ਆ ਪ੍ਰੈਸ਼ਨ ਦੀ ਉਹਨਾਂ ਦੇ ਆਪਰੇਸ਼ਨ ਫ੍ਰੀ ਕੀਤੇ ਜਾਂਦੇ ਨੇ। ਲੰਗਰ ਦਾ ਆਈਆਂ ਗੀਆਂ ਸੰਤਾਂ ਦੇ ਪੂਰਾ ਪ੍ਰਬੰਧ ਹੁੰਦਾ ਜੇ ਕਿਸੇ ਨੂੰ ਰਹਿਣ ਲਾਵੇ ਉਹ ਵੀ ਪੂਰਾ ਪ੍ਰਬੰਧ ਹੁੰਦਾ। ਹਰ ਸਾਲ ਦੀ ਤਰ੍ਹਾਂ ਬਹੁਤ ਲੋਕਾਂ ਦੀ ਸੇਵਾ ਕਰਦੇ ਨੇ ਪਰਮਾਤਮਾ ਇਸ ਤਰ੍ਹਾਂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਇੰਨੀ ਕਾਪੜੀ ਹੋ ਜਾਂਦੀ ਹੈ। ਏ ਟਾਈਮ ਤੇ 250 ਦੇ ਕਰੀਬ ਹੋ ਗਿਆ ਉਹ ਕੰਮ ਇਸ ਕੰਮ ਦੇ ਜਿਹੜੀ ਪੇਸ਼ੈਂਟਾਂ ਦੀ ਯਾਤਰਾ ਇੱਥੇ ਪਹੁੰਚਦੇ ਨੇ ਜਿੱਥੇ ਰਾਤ ਦਾ ਇਹ ਕੈਂਪੇਨ ਲਗਾਇਆ ਗਿਆ ਹੋ ਤੇਰੀ ਜਿਹੜੀ ਸੇਵਾਵਾਂ ਦਿੱਤੀਆਂ ਗਈਆਂ ਇੱਥੇ ਜਿਨ੍ਹਾਂ ਨੂੰ ਐਨਕ ਲੱਗਦੀ ਐਨਕ ਵੀ ਫ੍ਰੀ ਦਿੱਤੀ ਜਾਂਦੀ ਆ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ ਜਿਨ੍ਹਾਂ ਨੂੰ ਲੈਂਸ ਦੀ ਲੋੜ ਆ ਲੈਂਸ ਫ੍ਰੀ ਪਾਏ ਜਾਂਦੇ ਆ